ਨਮਸਕਾਰ ਪਰਮੇਸ਼ਰ ਪਰਮੇਸ਼ਰ ਕੁਮਾਰ ਮੈਂ ਬੈਕ ਗਾਉਂ ਦੇ ਆਈ ਹਾਂ ਇਹ ਨਾਮ ਦੱਸੋ ਬਈ ਅਸੀਂ ਵੱਲੇ ਤੋਂ ਜੀ ਹਾਂਜੀ ਤੇ ਸੁਨਰੇ ਸਿੰਘ ਮੇਰਾ ਨਾਮ ਅੰਗਰੇਜ਼ ਸਿੰਘ ਤੇ ਬੇਨਤੀ ਇਤਰਾ ਜੀ ਇਹ ਇਸ ਤਰ੍ਹਾਂ ਆਮ ਵੀ ਇਹ ਜਿਹੜਾ ਬੇਟਾ ਸੀ ਸਾਡੇ ਰਿਲੇਟਿਵ ਸੀ ਇਹਨਾਂ ਦਾ ਸਾਡੀ ਮਾਸੀ ਦਾ ਪੋਤਰਾ ਸੀ ਤੇ ਇਹ ਇਹਨਾਂ ਦੇ ਡੈਡੀ ਮੁਤਾਬਕ ਆਹ ਇਹ ਡੈਡੀ ਨੇ ਆਪਣਾ ਕੇ ਹਾਂਜੀ ਪਰਮੇਸ਼ਰ ਕੁਮਾਰ ਆਜੋ ਰਹਾ ਇਹ ਜਦੋਂ ਅਸੀਂ ਨੰਦਪੁਰ ਸਾਹਿਬ ਗਏ ਹਾਂ ਤੇ ਰਾਤੀ ਇਹਨਾਂ ਨੂੰ ਸਾਨੂੰ ਪਤਾ ਲੱਗਾ ਤੇ ਰਾਤੀ ਜਦੋਂ ਪਤਾ ਲੱਗਾ ਤੇ ਫਿਰ ਇੱਥੇ ਸੇਰੇ ਆਏ ਆ ਤੇ ਲਾਸ਼ਾਂ ਵੇਖਣਯੋਗ ਨਹੀਂ ਆ ਕਿੰਨੀਆਂ ਲਾਸ਼ਾਂ ਆ ਚਾਰ ਲਾਸ਼ਾਂ ਆਈਆਂ ਜੀ ਜੇਲ ਦੇ ਹੀ ਅੰਗੇਲੀ ਕਰਕੇ ਕੀ ਹਾਲ ਚਾਰ ਲਾਸ਼ਾਂ ਆਈਆਂ ਤਿੰਨ ਕੱਲ ਆਈਆਂ ਇੱਕ ਅਜਾਈ ਦੱਸਣ ਮੁਤਾਬਕ ਇਹਨਾਂ ਦੇ ਪਰਿਵਾਰ ਵੱਲੋਂ ਤੇ ਇਹ ਅਸੀਂ ਬੇਨਤੀ ਕਰਦੇ ਆ ਚੋਣ ਕਮਿਸ਼ਨ ਨੂੰ ਇਸ ਵੇਲੇ ਸਾਡੇ ਪੰਜਾਬ ਸਰਕਾਰ ਦੇ ਵਿੱਚ ਕਿਉਂ ਜਾਬਤਾ ਲੱਗਾ ਅਸੀਂ ਤੁਹਾਡੇ ਮਾਦਮ ਰਾਈ ਚੋਣ ਕਮਿਸ਼ਨ ਰਾਈ ਨੂੰ ਬੇਨਤੀ ਕਰਦੇ ਆਂ ਕਿ ਇੱਥੇ ਫੌਰੀ ਐਕਸ਼ਨ ਚੋਣ ਕਮਿਸ਼ਨ ਲਵੇ ਜਿਹੜਾ ਕਿ ਜੇਲ੍ਹ ਪ੍ਰਸ਼ਾਸਨ ਹੋਰ ਹਜ਼ਾਰਾਂ ਬੰਦੇ ਜੇਲਾਂ ਦੇ ਵਿੱਚ ਬਿਮਾਰੀ ਨਾਲ ਪੀੜਤ ਨੇ ਜੇਲਾਂ ਚ ਇਨਸਾਨ ਹੀ ਜਾਂਦੇ ਆ ਕੋਈ ਬੇਗਨਾ ਕੋਈ ਗਨਾਈ ਇਹ ਸਾਬਤ ਕਰਨਾ ਵਾ ਸਾਡੇ ਸਤਕਾਰਯੋਗ ਸਪਰੀਮ ਕੋਰਟ ਦੀ ਅਦਾਲਤ ਸਾਡੀ ਜ਼ਿਲ੍ਹਾ ਕੋਰਟ ਨੇ ਜ਼ਿਲ੍ਹਾ ਕੋਰਟ ਜਿਹੜੀ ਆ ਕੋਈ ਫੈਸਲਾ ਸੁਣਾਉਣ ਤੋਂ ਪਹਿਲਾਂ ਹੀ ਲਾਪਰਵਾਹੀ ਦਾ ਕਾਰਨ ਬਣ ਗਈ ਸਾਡੀ ਪੰਜਾਬ ਦੇ ਜ਼ਿਲ੍ਹਿਆਂ ਦਾ ਪ੍ਰਸ਼ਾਸਨ ਤੇ ਇਹ ਜਿਹੜੀਆਂ ਚਾਰ ਜਾਨਾਂ ਗਈਆਂ ਅੱਗੇ ਆਉਣ ਨੂੰ ਤਿਆਰ ਨਹੀਂ ਜਿਹੜੇ ਚਾਰ ਦਿਨੇ ਤਿੰਨ ਪਰਿਵਾਰ ਹੋਰ ਨੇ ਉਹ ਆnde ਕਿ ਸਾਡੇ ਪੁੱਤਰੇ ਨਿਕ ਨਿਕਿਆ ਦੋ ਉਹ ਪਿੰਡ ਆ ਕੱਚਾ ਤਨਵਾ ਪਿੰਡ ਤੋਂ ਇੱਥੇ ਆਣ ਕੇ ਪਤਾ ਲੱਗਾ ਕਿ ਉਸ ਪਿੰਡ ਦੇ ਕੋਈ ਗੁਰਲਾਲ ਸਿੰਘ ਆ ਉਹਦਾ ਮੂੰਹ ਘੜ ਤੋਂ ਘਟ ਵੀ ਤੇ ਚੋਂ ਸਿਰਾਂ ਜੱਡਾ ਉਹਦਾ ਮੂੰਹ ਆ ਜੱਡਾ ਮੂੰਹ ਹੋਇਆ ਉਹ ਕੀ ਹੋਇਆ ਕੀ ਕਾਰਨ ਬਣਿਆ ਇਹ ਪਤਾ ਨਹੀਂ ਅੰਦਰ ਜਿੱਥੇ ਪੋਸਟਮਾਨ ਹੁੰਣ ਤੋਂ ਪਹਿਲਾਂ ਜਿੱਥੇ ਆਣ ਕੇ ਲਾਸ਼ਾਂ ਰੱਖਦੇ ਉੱਥੇ ਲਾਸ਼ਾਂ ਪਈਆਂ ਤੇ ਅਸੀਂ ਸਰਕਾਰਾਂ ਨੂੰ ਆਂ ਨਿਆ ਵੇਖੋ ਜੇ ਤੁਹਾਡਾ ਕੋਈ ਬੰਦਾ ਸਰਕਾਰੀ ਕੋਈ ਐਮਐਲਏ ਕੋਈ ਮੰਤਰੀ ਕੋਈ ਸੰਤਰੀ ਜੇਲ੍ਹ ਦੇ ਵਿੱਚ ਕੋਈ ਸਹੀ ਤਰੀਕੇ ਨਾਲ ਚਲ ਜੇ ਜਿਹੜਾ ਕੋਈ ਅਪਰਾਧਿਕ ਮਾਮਲਾ ਦਰਜ ਹੋਵੇ ਉਹ ਤੇ ਆ ਇਨਸਾਨ ਉਹਨਾਂ ਲਈ ਤੇ ਬਹੁਤ ਵੱਡੀਆਂ ਕੋਸ਼ਿਸ਼ਾਂ ਕਰਕੇ ਤੇ ਉਹਨਾਂ ਦੇ ਜੇਲ੍ਹ ਪ੍ਰਸ਼ਾਸਨ ਵੀ ਤੇ ਸਾਡਾ ਪੰਜਾਬ ਦੇ ਸਰਕਾਰਾਂ ਵੀ ਜਾਂ ਹੋਰ ਛਟਾਂ ਦੀਆਂ ਸਰਕਾਰਾਂ ਵੀ ਜਿੱਥੋਂ-ਜਿੱਥੋਂ ਦੇ ਵੀ ਉਹ ਹੁੰਦੇ ਨੇ ਉਹਨਾਂ ਦੀ ਟ੍ਰੀਟਮੈਂਟ ਵੀ ਵਧੀਆ ਉਹਨਾਂ ਦੀ ਦੇਖਭਾਲ ਵੀ ਵਧੀਆ 8 ਦਿਨ ਤੋਂ ਤਰਲੇ ਲੈ ਲੈ ਮਰ ਗਏ ਪਰਿਵਾਰ ਦੱਸਦੇ ਆ ਤੇ ਉਹਨਾਂ ਦੀ ਕੋਈ ਟ੍ਰੀਟਮੈਂਟ ਨਹੀਂ ਚੱਜਣਾ ਹੋਈ ਤੇ ਗਾਰਦ ਨਹੀਂ ਲੱਗੀ ਗਾਰਦ ਨਹੀਂ ਲੱਗੀ ਅਗੜਲਾ ਦਿੰਦੇ ਲੱਗਦਾ ਕਿ ਬਚਾਅ ਹੋ ਸਕਦਾ ਜੇ ਗਾਰਦ ਲੱਗਦੀ ਹੋ ਸਕਦਾ ਚਾਰੇ ਲਾਸ਼ਾਂ ਜਿਹੜੀਆਂ ਅੰਮ੍ਰਿਤਸਰ ਦੀ ਉਸ ਜੇਲ੍ਹ ਚੋਂ ਆਈਆਂ ਵਾ ਉਹ ਵੱਜ ਜਾਂਦੇ ਚਲੋ ਹੁਣੀ ਅਕਾਲਪੁਰਖ ਦਾ ਹੁਕਮ ਆ ਨਾਰਾਈ ਵਾ ਸਕਦੀ ਨਾ ਤਿਲ ਕੱਟ ਸਕਦੀ ਪਰ ਜਦੋਂ ਬਾਪਿਆਂ ਦੇ ਬੱਚੇ ਚਲ ਜਾਂਦੇ ਆ ਵੇਖੋ ਹੱਥੀ ਤੋਰਿਆ ਰਾਜੇ ਜਥਸ ਨੇ ਆਪਣਾ ਬੇਟਾ 14 ਸਾਲ ਦੀ ਬਨਵਾ ਸ੍ਰੀ ਰਾਮਚੰਦਰ ਨੂੰ ਕੋਠੇ ਦੇ ਮਹਲ ਮਹਿਲ ਤੇ ਚੜ ਗਿਆ ਵਿညာਚਰ ਪੁੱਤ ਵੇਖਦੇ ਰਹੇ ਉਹਨਾਂ ਚੋਂ ਉਹ ਚੀਜ਼ਾਂ ਚਾਹਦਾ ਵੇਖਦਾ ਰਹੇ ਮੇਰਾ ਪੁੱਤ ਜਾ ਰਹੇ ਨੇ ਕਿ ਮੈਂ ਹਫਤੀ 14 ਸਾਲ ਦਾ ਬਣਾਇਆ ਤੁਹਾਨੂੰ ਸ਼ਾਦ ਦੇ ਕੇ ਤੇ ਆਤਮ ਤਿਆਗ ਤੇ ਉਹਨੇ ਆਪਣੀ ਪਰਾਂਤ ਤਿਆਗਤੀ ਤੇ ਪੁੱਤ ਦਾ ਦੁੱਖ ਉਹਨਾਂ ਮਾਪਿਆਂ ਨੂੰ ਬਹੁਤ ਹੁੰਦਾ ਜਿਨ੍ਹਾਂ ਦੇ ਬੱਚੇ ਇਸ ਦੁਨੀਆ ਤੋਂ ਬਿਨਾ ਕਿਸੇ ਇਲਾਜ ਤੋਂ ਚਲ ਗਏ ਮਰ ਮੰਗ ਕੀ ਕਰਦੇ ਤੇ ਮੰਗ ਇਹੋ ਹੀ ਆ ਇਹਨਾਂ ਕੋਲ ਪੁੱਛੋ ਮੰਗਾ ਇਹਦੇ ਬਾਪ ਕੋ ਦੱਸੋ ਕਿ ਤੁਹਾਨੂੰ ਵੀ ਕੀ ਦੱਸ ਕੇ ਤੇ ਦੱਸੋ ਕਿ ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ ਮੇਰਾ ਬ੍ਰਦਰ ਹੀ ਹੋ ਤੇ 8 ਦਿਨ ਹੋ ਗਏ ਕਹਿੰਦਾ ਮੈਂ ਬਿਮਾਰ ਆ ਤੇ ਰੋਜ਼ ਜਾਂਦਾ ਸੀ ਗਾਰਦ ਲਾਉਣ ਡਾਕਟਰ ਸਾਹਿਬ ਕੋਲ ਰੋਜ਼ ਲੱਗੀ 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 ਸਕੋਟਿੰਗ ਚਾਰਜੀ ਗਜੀਤ ਬਰਾੜ ਜਿਹੜਾ ਸਾਨੂੰ ਤੇ ਪਤਾ ਨਹੀਂ ਪਤਾ ਲੱਗਾ ਕਿ ਉਹਨੇ ਉਹਦੀ ਗਾਰਦ ਲਾਈ ਨਹੀਂ ਕਰਦਨੀ ਲਾਈ ਉਹਦੀ ਮੈਂ ਪ੍ਰਸ਼ਾਸਨ ਨੂੰ ਇਹ ਕਹਿੰਦਾ ਬੇਨਤੀ ਕਰਦਾ ਕਿ ਕਿਹ ਹੋ ਰਿਹਾ ਸਾਡਾ ਤੇ ਸਾਡਾ ਸਾਡਾ ਹੁਣ ਸਾਡਾ ਜੋਨ ਹੋ ਗਿਆ ਗਾਂ ਹੋਂ ਵਾਲੇ ਜਿਹੜਾ ਜਿੰਨਾਂ ਦਾ ਇਹਨਾਂ ਦੇ ਬੱਚੇ ਨਾ ਮਰਨ ਸਾਡਾ ਬੰਦਾ ਸਾਡਾ ਬੰਦਾ ਚਲ ਗਿਆ ਹੁਣ ਕੀ ਕਰ ਸਕਦੇ ਸਾਨੂੰ ਲੱਗਦਾ ਕਿ ਇਹ ਟਾਈਮ ਨਾਲ ਇਲਾਜ ਹੋ ਜਾਂਦਾ ਤੇ 8 ਦਿਨ ਪਹਿਲੋ ਆ ਜਾਂਦਾ ਤੇ ਬਚਾਅ ਹੋਏ ਨਾ ਕੁਛ ਨਾ ਕੁਛ ਤੇ ਬਚਾਅ ਹੋ ਜਾਣਾ ਪਰ ਜੇਲ੍ਹ ਪ੍ਰਸ਼ਾਸਨ ਲਾਪਰਵਾਹੀ ਕਰ ਬੜੀ ਵੱਡੀ ਲਾਪਰਵਾਹੀ ਜੀ ਉਹਨਾਂ ਦੀ ਮਾੜੀ ਮੋਟੀ ਥੋੜੀ ਇਹ ਦਿਨੋਂ ਦੀ ਕੋਈ ਨਾ ਕੋਈ ਨਜ਼ਰ ਆਂਦੇ ਕਿਸ ਤਰ੍ਹਾਂ ਵੇਖਦੇ ਹੋ ਬੜੇ ਮਾੜੇ ਦਿਨ ਵੇਖਣੇ ਜਿਹੜੀ ਸਿੱਧੀ ਗੱਲ ਸਾਨੂੰ ਉਹ ਥੋੜੀ ਦਿਖਣਾ ਸਾਡਾ ਭਰਾ ਗਿਆ ਆ ਉਹਨਾਂ ਦਾ ਕੀ ਗਿਆ ਵਿਆਹ ਆ ਜੀ ਵਿਆਹ ਆ ਜੀ ਬੱਚੇ ਕੋਈ ਬੱਚਾ ਨਹੀਂ 8-9 ਮਹੀਨੇ ਕੇ ਵਿਆਹ ਹੋਏ ਇਹਨੂੰ ਉਹਨ ਕੀ ਮੰਗੀ ਕਰਦੇ ਬੱਚੇ ਮੰਗ ਕੋਈ ਨਹੀਂ ਉਹ ਮਤਲਬ ਇਹੋ ਮੰਗੇ ਹੋਈ ਆ ਸਾਡੀ ਕੀ ਬਰਾਡ ਤੇ ਜੋ ਵੀ ਐਕਸ਼ਨ-ਵਕਸ਼ਨ ਲੈਣਾ ਲੈਣਾ ਸਰਕਾਰਾਂ ਲੈਣ ਜੋ ਵੀ ਪ੍ਰਸ਼ਾਸਨ ਲੈਣ ਠੀਕ ਉਹ ਅੰਦਰ ਐਮਰਜੈਂਸੀ ਉਹਨਾਂ ਲੈ ਕੇ ਆਏ ਇੱਥੇ ਉਹਨਾਂ ਨੇ ਡਾਕਟਰਾਂ ਨੇ ਮਿਰਤਕ ਪੁੱਛ ਕਰਦਾ ਉਹ ਕਹਿੰਦੇ ਇੱਕ ਹਫ਼ਤੇ ਤੋਂ ਬਿਮਾਰ ਹੈਗੇ ਪਰ ਉਹਨਾਂ ਨੂੰ ਕਿਸੇ ਵੀ ਮੈਡੀਕਲ ਸਹਾਇਤਾ ਨਹੀਂ ਦਿੱਤੀ ਨਹੀਂ ਇੱਕ ਹਫ਼ਤੇ ਤੋਂ ਬਿਮਾਰ ਨਹੀਂ ਇੱਕ ਹਫ਼ਤੇ ਤੋਂ ਜਿਹੜਾ ਦਾਖਲ ਹੀ ਉਹ ਪਹਿਲਾਂ ਦਾਖਲ ਹੀ ਇੱਕ ਦੇ ਦਾਖਲ ਹੀਗਾ ਤੇ ਬਾਕੀ ਜਿਹੜੇ ਉਹ ਕਹਿੰਦੇ ਦੂਜੇ ਜਿਹੜੇ ਐਮਰਜੈਂਸੀ ਬਿਮਾਰ ਹੋਏ ਉਹਨਾਂ ਨੂੰ ਫੜਾ ਫੜਾ ਇੱਥੇ ਲੈ ਕੇ ਆਏ ਤੇ ਉਹ ਉਹਦੀ ਡੈਥ ਹੋ ਗਈ ਡਾਕਟਰਾਂ ਨੇ ਹਫ਼ਤਾ ਪਹਿਲਾਂ ਦੀ ਕਹਿ ਰਹੇ ਉੱਥੇ ਕੋਈ ਸੁਜੀਦ ਬਰਾੜ ਉੱਥੇ ਡਾਕਟਰ ਦੱਸਣਗੇ ਨਾ ਜੀ ਉਹਨਾਂ ਨੇ ਕਿਹੜਾ ਇਲਾਜ ਕੀਤਾ ਤੁਹਾਡਾ ਇਲਾਜ ਮਤਲਬ ਕੀ ਉਹਨਾਂ ਨੇ ਮੈਡੀਕਲ ਉਹ ਡਾਕਟਰ ਨੇ ਜ ਲਿਆਉਂਦੇ ਦਰਦ ਲਈ ਨਹੀਂ ਮੌਕੇ ਤੇ ਆ ਕੇ ਲਾਈ ਹੁੰਦੀ ਤੇ ਲਾਜ ਹੋਣੀ ਨਹੀਂ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਬੋਡੀਆਂ ਲੈ ਕੇ ਆਏ ਆ ਨਾ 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 ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਡਾਕਟਰਾਂ ਨੇ ਇਥੇ ਮਤਲਬ ਉਹਨਾਂ ਨੂੰ ਕੀਤਾ ਕਿ ਡੈਥ ਹੋ ਗਈ ਜੀ ਜਾਂ ਰਸਤੇ 'ਚ ਹੋਈ ਆ ਜਾਂ ਆ ਕੇ ਆਏ ਜਾ ਰਹੇ ਨੇ ਡੈੱਡ ਬੋਡੀ ਡਾਇਰੈਕਟ ਜੇਲ੍ਹ ਚ ਨਹੀਂ ਉਹਨਾਂ ਦੇ ਕਹਿਣ ਦੀ ਨਹੀਂ ਗੱਲ ਡਾਕਟਰ ਡਾਕਟਰ ਦੱਸਣਗੇ ਪੋਸਟਮਾਰਟਮ ਦੇ ਵਿੱਚ ਆ ਜਾਣਾ ਕਦੋਂ ਮੌਤ ਹੋਈ ਕਿੰਨੇ ਵਜੇ ਹੋਈ ਕੀ ਕਾਰਨ ਹੀ ਮੌਤ ਦਾ ਇਹ ਤੁਹਾਡੀ ਗੱਲ ਹੈ ਠੀਕ ਹੈ